ਅੱਜ ਦੀ ਵੀਡੀਓ ਵਿੱਚ ਦੱਸਾਂਗੇ ਖਾਲਸੇ ਦੇ ਨਾਨਕਿਆਂ ਬਾਰੇ ਕਿ ਖਾਲਸੇ ਦੇ ਨਾਨਕੇ ਗੁਰੂ ਕੇ ਲਾਹੌਰ ਕਿਉਂ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਿਆਹ ਕਿਵੇਂ ਤੇ ਕਿਸ ਜਗ੍ਹਾ ਤੇ ਹੋਇਆ ਸੀ। ਆਓ ਵੀਡੀਓ ਨੂੰ ਅਖੀਰ ਤੱਕ ਸੁਣੀਏ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਅਨੰਦਪੁਰ ਸਾਹਿਬ ਦਾ ਦਰਬਾਰ ਸਜਿਆ। ਕਲਗੀਧਰ ਪਿਤਾ ਮਹਾਰਾਜ ਸੁਭਾਇਮਾਨ ਹਨ। 11 ਕੁ ਸਾਲ ਦੇ ਕਰੀਬ ਸਰੀਰਕ ਉਮਰ ਹੈ। ਲਾਹੌਰ ਤੋਂ ਬਹੁਤ ਸਾਰੀ ਸੰਗਤ ਦਰਸ਼ਨਾਂ ਲਈ ਆਈ। ਇਹਨਾਂ ਵਿੱਚੋਂ ਇੱਕ ਸਨ ਬਾਬਾ ਹਰਜਸ ਜੀ। ਗੁਰੂ ਪਾਤਸ਼ਾਹ ਦੇ ਦੀਦਾਰ ਕੀਤੇ, ਕਥਾ ਕੀਰਤਨ ਸੁਣਿਆ, ਸਮਾਪਤੀ ਹੋਈ। ਪਾਤਸ਼ਾਹ ਜੀ ਦੇ ਦਰਸ਼ਨ ਕਰਦਿਆਂ ਮਨ ਵਿੱਚ ਸੋਚਦੇ ਹਨ, ਕਿਉਂ ਨਾ ਧੀ ਰਾਣੀ ਜੀਤੋ ਨੂੰ ਸਤਿਗੁਰੂ ਕਲਗੀਧਰ ਦੇ ਚਰਨਾਂ ਦੀ ਸੇਵਾ ਮਿਲ ਜੇ। ਫਿਰ ਸੋਚਦੇ ਨੇ, ਦੀਨ ਦੁਨੀਆ ਦੇ ਮਾਲਕ, ਰਾਜਿਆਂ ਦੇ ਰਾਜੇ, ਕਿੱਥੇ ਉਹ ਤੇ ਕਿੱਥੇ ਅਸੀਂ ਨੀਚ ਕਲਯੁਗੀ ਜੀਵ। ਫਿਰ ਖਿਆਲ ਆਇਆ, ਪਰ ਸਤਿਗੁਰੂ ਤਾਂ ਗਰੀਬ ਨਿਵਾਜ ਨੇ, ਦੀਨ ਬੰਧੂ ਵੀ ਨੇ। ਤਾਂ ਇੱਦਾਂ ਸੋਚਦਿਆਂ ਬਾਬਾ ਹਰਜਸ ਜੀ ਮਾਤਾ ਗੁਜਰੀ ਅਤੇ ਸਤਿਗੁਰੂ ਜੀ ਦੀ ਦਾਦੀ ਮਾਤਾ ਮਾਤਾ ਨਾਨਕ ਜੀ ਕੋਲ ਚਲੇ ਗਏ। ਦਰਸ਼ਨ ਕੀਤਾ, ਚਰਨਾਂ 'ਤੇ ਨਮਸਕਾਰ ਕਰਕੇ ਮਾਤਾਵਾਂ ਨੂੰ ਆਪਣੀ ਜੋ ਮਨ ਦੀ ਭਾਵਨਾ ਹੈ ਉਹ ਦੱਸੀ। ਦੋਵੇਂ ਮਾਤਾਵਾਂ ਨੇ ਬੜੀ ਖੁਸ਼ੀ ਨਾਲ ਸਾਰੀ ਗੱਲਬਾਤ ਸੁਣੀ ਅਤੇ ਮਾਮਾ ਕਿਰਪਾਲ ਚੰਦ ਨੂੰ ਸਤਿਗੁਰਾਂ ਪਾਸ ਭੇਜ ਦਿੱਤਾ ਅਤੇ ਇਹ ਕਹਿਣ ਲਈ ਕਿਹਾ ਕਿ ਤੁਹਾਡੇ ਰਿਸ਼ਤੇ ਲਈ ਦੋਵੇਂ ਮਾਤਾਵਾਂ ਨੇ ਹਾਂ ਕਰ ਦਿੱਤੀ ਹੈ ਅਤੇ ਤੁਹਾਡੀ ਹੁਣ ਸਹਿਮਤੀ ਚਾਹੀਦੀ ਹੈ। ਜਦ ਮਾਤਾਵਾਂ ਨੇ ਹਾਂ ਕਰ ਦਿੱਤੀ ਤਾਂ ਪਾਤਸ਼ਾਹ ਨੇ ਵੀ ਰਿਸ਼ਤੇ ਦੇ ਲਈ ਆਗਿਆ ਦੇ ਦਿੱਤੀ ਅਤੇ ਬਾਬਾ ਹਰੀਜਸ ਨੇ ਮਹਾਰਾਜ ਪਾਸ ਇੱਕ ਹੋਰ ਬੇਨਤੀ ਕੀਤੀ, ਆਪ ਜੀ ਵੱਡੀ ਬਰਾਤ ਲੈ ਕੇ ਲਾਹੌਰ ਆਇਓ, ਨਾਲੇ ਸੰਗਤ ਦਰਸ਼ਨ ਕਰ ਲਊ। ਤਦ ਸਤਿਗੁਰਾਂ ਨੇ ਹੱਸਦਿਆਂ ਕਿਹਾ, ਬਾਰਾਤ ਲਾਹੌਰ ਨਹੀਂ, ਲਾਹੌਰ ਹੀ ਇੱਥੇ ਵਸਾ ਲਾਂਗੇ, ਤੁਹਾਡੇ ਮਨ ਦੀ ਭਾਵਨਾ ਪੂਰੀ ਹੋ ਜਾਊ। ਸਕੇ ਸੰਬੰਧੀਆਂ ਨੂੰ ਕਹੋ ਤਿਆਰੀ ਕਰੋ ਅਤੇ ਉਹਨਾਂ ਨੂੰ ਨਾਲ ਲੈ ਕੇ ਇੱਥੇ ਹੀ ਆ ਜਾਓ। ਇੱਧਰ ਅਨੰਦਪੁਰ ਸਾਹਿਬ ਤੋਂ 11-12 ਕੋਹ ਦੂਰ ਗੁਰੂ ਕਾ ਲਾਹੌਰ ਵਸਾਇਆ। ਸੰਗਤਾਂ ਨੂੰ ਹੁਕਮ ਕੀਤਾ ਕਿ ਜਿੰਨੇ ਵਣਜ ਕਰਨ ਵਾਲੇ ਵਪਾਰੀ ਨੇ, ਦੁਕਾਨਾਂ ਵਾਲੇ ਨੇ, ਸਭ ਇੱਥੇ ਬਾਜ਼ਾਰ 'ਚ ਵਣਜ ਕਰੋ, ਸਾਡੀ ਖੁਸ਼ੀ ਹੋਵੇਗੀ। ਜਿਨ੍ਹਾਂ ਕੋਲ ਰਾਸ ਹੈ ਠੀਕ ਹੈ, ਜਿਨ੍ਹਾਂ ਕੋਲ ਨਹੀਂ ਹੈ ਉਹ ਗੁਰੂ ਕੇ ਖਜ਼ਾਨੇ ਵਿੱਚੋਂ ਲੈ ਲਵੋ ਅਤੇ ਦੁਕਾਨਾਂ ਖੋਲ੍ਹੋ। ਇਸ ਤਰ੍ਹਾਂ ਮਹਾਰਾਜ ਦੀ ਕਿਰਪਾ ਨਾਲ ਅਨੰਦਪੁਰ ਸਾਹਿਬ ਤੋਂ 11-12 ਕਿਲੋਮੀਟਰ ਦੂਰ ਗੁਰੂ ਕਾ ਲਾਹੌਰ ਨਵਾਂ ਸ਼ਹਿਰ ਵਸ ਗਿਆ। ਉੱਧਰ ਬਾਬਾ ਹਰਜਸ ਨੇ ਘਰ ਜਾ ਕੇ ਗੱਲ ਕੀਤੀ, ਸਾਕ ਸੰਬੰਧੀਆਂ ਨੂੰ ਦੱਸਿਆ, ਸਾਰੇ ਬੜੇ ਖੁਸ਼ੀ ਨਾਲ ਤਿਆਰੀ ਕਰਕੇ ਗੁਰੂ ਕੇ ਲਾਹੌਰ ਆ ਗਏ। ਉੱਥੋਂ ਦੀ ਰੌਣਕ ਵੇਖ ਕੇ ਬੜੇ ਹੈਰਾਨ ਹੋਏ ਅਤੇ ਖੁਸ਼ ਵੀ ਕਿ ਸਾਡੇ ਕਰਕੇ ਮਹਾਰਾਜ ਜੀ ਨੇ ਇੱਕ ਨਵਾਂ ਸ਼ਹਿਰ ਵਸਾ ਦਿੱਤਾ ਅਤੇ ਸਾਰੇ ਹੀ ਵਿਆਹ ਦੀਆਂ ਤਿਆਰੀਆਂ ਕਰਨ ਲੱਗ ਪਏ। ਵਿਆਹ ਦੇ ਦਿਨ ਜਦੋਂ ਨੇੜੇ ਆਏ ਤਦ ਇੱਧਰੋਂ ਅਨੰਦਪੁਰ ਸਾਹਿਬ ਤੋਂ ਬਰਾਤ ਚੱਲੀ। ਬਰਾਤ ਦੇ ਵਿੱਚ ਬੇਦੀ, ਤੇਹਣ, ਭੱਲੇ ਅਤੇ ਸੋਢੀ ਬੰਸ ਦੇ ਸਭ ਸਾਹਿਬਜ਼ਾਦੇ ਅਤੇ ਸਾਕ ਸੰਬੰਧੀ ਪਹੁੰਚੇ। ਮਾਤਾ ਬੀਰੋ ਜੀ ਦੇ ਪੰਜੇ ਪੁੱਤਰ ਮਾਮਾ ਕਿਰਪਾਲ ਚੰਦ, ਭਾਈ ਦਇਆ ਰਾਮ ਆਦਿ ਸਭ ਵਿਆਹ ਦੀ ਬਰਾਤ ਵਿੱਚ ਨਾਲ ਚੱਲੇ। ਜਿੱਥੇ ਰਾਹ ਵਿੱਚ ਪੜਾਅ ਹੋਇਆ ਅਤੇ ਸਤਿਗੁਰਾਂ ਦਾ ਸਿਹਰਾ ਬੰਨ੍ਹਿਆ, ਅੱਜ ਕੱਲ੍ਹ ਉੱਥੇ ਗੁਰਦੁਆਰਾ ਸਿਹਰਾ ਸਾਹਿਬ ਜੋ ਕਿ ਸੁੰਦਰ ਇਮਾਰਤ ਬਣੀ ਹੋਈ ਹੈ, ਜਿੱਥੇ ਸੰਗਤਾਂ ਹੋਲੇ ਮਹੱਲੇ ਵਾਲੇ ਦਿਨ ਅਕਸਰ ਹੀ ਦਰਸ਼ਨ ਕਰਨ ਜਾਂਦੀਆਂ ਨੇ। ਬਰਾਤ ਨੇ ਗੁਰੂ ਕੇ ਲਾਹੌਰ ਢੁਕਾਓ ਕੀਤਾ। ਮਾਮਾ ਕਿਰਪਾਲ ਚੰਦ ਹੋਣਾਂ ਮਿਲਣੀ ਕੀਤੀ, ਸਾਰੀਆਂ ਰਸਮਾਂ ਹੋਈਆਂ। ਮਾਤਾ ਜੀਤੋ ਜੀ ਨਾਲ ਆਨੰਦ ਕਾਰਜ ਹੋਇਆ। 2 ਤੋਂ 3 ਦਿਨ ਬਰਾਤ ਗੁਰੂ ਕੇ ਲਾਹੌਰ ਠਹਿਰੀ। ਇੱਥੇ ਵਿਆਹ ਸੰਬੰਧੀ ਇੱਕ ਦੋ ਸਥਾਨ ਹੋਰ ਹਨ ਅਤੇ ਇੱਕ ਸਥਾਨ ਹੈ ਗੁਰਦੁਆਰਾ ਪੌੜ ਸਾਹਿਬ, ਜਿੱਥੇ ਸਤਿਗੁਰੂ ਮਹਾਰਾਜ ਦੇ ਘੋੜੇ ਨੇ ਪੌੜ ਮਾਰਿਆ ਅਤੇ ਸਾਫ਼ ਪਾਣੀ ਦਾ ਚਸ਼ਮਾ ਫੁੱਟਿਆ। ਦੂਜਾ ਹੈ ਤ੍ਰਿਵੇਣੀ ਸਾਹਿਬ। ਇੱਥੇ ਸੰਗਤਾਂ ਨੇ ਪੀਣ ਲਈ ਬੇਨਤੀ ਕੀਤੀ। ਸੂਰਜ ਪ੍ਰਕਾਸ਼ ਅਨੁਸਾਰ ਇੱਕ ਧੋਬੀ ਨੇ ਮਹਾਰਾਜ ਪਾਸ ਬੇਨਤੀ ਕੀਤੀ, ਮਹਾਰਾਜ ਬਾਕੀ ਸਭ ਠੀਕ ਹੈ, ਪਰ ਕੱਪੜੇ ਧੋਣ ਲਈ ਸਾਫ਼ ਜਲ ਨਹੀਂ ਹੈ, ਕੱਪੜੇ ਨਿਖਰਦੇ ਨਹੀਂ ਹਨ, ਕਿਰਪਾ ਕਰੋ। ਪਾਤਸ਼ਾਹ ਘੋੜੇ 'ਤੇ ਸਵਾਰ ਹੱਥ ਚੌੜਾ ਕਰਪਾ ਵਰਸ਼ਾ ਸੀ। ਇਹ ਵਰਸ਼ਾ ਵੇਖ ਬੀਬੀ ਬੀਰੋ ਦੇ ਪੁੱਤਰ ਭਾਈ ਸੰਗੋ ਦੇ ਮਨ ਵਿੱਚ ਸ਼ੰਕਾ ਆਈ ਕਿ ਪਾਤਸ਼ਾਹ ਦਾ ਸਰੀਰ ਪਤਲਾ ਪਰ ਸ਼ਸਤਰ ਐਡਾ ਭਾਰੀ। ਅੰਤਰਜਾਮੀ ਮਹਾਰਾਜ ਨੇ ਘੋੜੇ 'ਤੇ ਖੜ੍ਹਿਆਂ ਵਰਸ਼ਾ ਜ਼ੋਰ ਨਾਲ ਥੱਲੇ ਮਾਰਿਆ। ਨੇੜੇ ਖੜ੍ਹੇ ਭਾਈ ਸੰਗੋ ਸਾਹਿਬ ਵੱਲ ਇਸ਼ਾਰਾ ਕਰਕੇ ਕਿਹਾ, ਇਹਨੂੰ ਪੁੱਟੋ, ਸਾਫ਼ ਪਾਣੀ ਨਿਕਲੂ। ਭਾਈ ਸੰਗੋ ਨੇ ਬੜਾ ਜ਼ੋਰ ਲਾਇਆ ਪਰ ਵਰਸ਼ਾ ਨਾ ਨਿਕਲਿਆ। ਤਾਂ ਦਸ਼ਮੇਸ਼ ਪਿਤਾ ਨੇ ਘੋੜੇ 'ਤੇ ਬੈਠਿਆਂ ਬੜੇ ਆਰਾਮ ਨਾਲ ਖਿੱਚ ਲਿਆ। ਸੰਗੋ ਜੀ ਦੇ ਮਨ ਵਿੱਚ ਜੋ ਸ਼ੰਕਾ ਸੀ ਉਹ ਸਾਰੀ ਦੂਰ ਹੋ ਗਈ ਅਤੇ ਸਤਿਗੁਰਾਂ ਨੂੰ ਸਿਰ ਨਿਵਾਇਆ। ਨੇੜੇ ਖੜ੍ਹੇ ਦੂਜੇ ਭਰਾ ਜੀਤਮਲ ਨੇ ਸੋਚਿਆ, ਪਾਤਸ਼ਾਹ ਮੈਨੂੰ ਕਹਿੰਦੇ ਮੈਂ ਦੋਵੇਂ ਹੱਥਾਂ ਨਾਲ ਪੁੱਟ ਲੈਣਾ ਸੀ। ਅੰਤਰਜਾਮੀ ਪਾਤਸ਼ਾਹ ਨੇ ਫਿਰ ਵਰਸ਼ਾ ਮਾਰਿਆ। ਜੀਤਮਲ ਨੂੰ ਕਿਹਾ, ਲਓ ਜੀ ਹੁਣ ਤੁਸੀਂ ਪੁੱਟੋ। ਜੀਤਮਲ ਨੇ ਦੋਵੇਂ ਹੱਥਾਂ ਨਾਲ ਬੜਾ ਜ਼ੋਰ ਮਾਰਿਆ ਅਤੇ ਅਖੀਰ ਨੂੰ ਹੰਭ ਗਿਆ, ਪਰ ਖਿੱਚਿਆ ਨਾ ਗਿਆ। ਅਖੀਰ ਕਲਗੀਧਰ ਪਾਤਸ਼ਾਹ ਨੇ ਘੋੜੇ 'ਤੇ ਬੈਠਿਆਂ ਫਿਰ ਉਸੇ ਤਰ੍ਹਾਂ ਵਰਸ਼ੇ ਨੂੰ ਖਿੱਚ ਲਿਆ। ਜੀਤਮਲ ਨੇ ਦੋਵੇਂ ਹੱਥ ਜੋੜ ਕੇ ਮਨ ਹੀ ਵਿੱਚ ਕਲਗੀਧਰ ਪਿਤਾ ਤੋਂ ਮਾਫੀ ਮੰਗੀ। ਕੋਲ ਖੜ੍ਹੇ ਮਾਮਾ ਕਿਰਪਾਲ ਚੰਦ ਇਹ ਸਾਰਾ ਕੌਤਕ ਵੇਖ ਰਹੇ ਸਨ। ਮਹਾਰਾਜ ਜੀ ਨੂੰ ਬੇਨਤੀ ਕੀਤੀ ਕਿ ਦੋ ਧਾਰਾਂ ਤੇ ਚੱਲ ਪਈਆਂ ਹਨ, ਆਪ ਜੀ ਕਿਰਪਾ ਕਰੋ, ਇੱਕ ਹੋਰ ਮਾਰੋ ਅਤੇ ਤ੍ਰਿਵੇਣੀ ਬਣਾ ਦਿਓ। ਆਪ ਦੇ ਵਿਆਹ ਦੀ ਜੁਗੋ ਜੁਗ ਅਟਾਲੀ ਨਿਸ਼ਾਨੀ ਰਹੂ ਅਤੇ ਸੰਗਤਾਂ ਦਰਸ਼ਨ ਕਰਿਆ ਕਰਨਗੀਆਂ। ਕਲਗੀਧਰ ਪਿਤਾ ਨੇ ਤੀਜੀ ਵਾਰ ਵਰਸ਼ਾ ਮਾਰਿਆ।
ਅਤੇ ਖਿੱਚਿਆ, ਹੱਸਦਿਆਂ ਕਿਹਾ, "ਲਓ ਮਾਮਾ ਜੀ, ਬਣਾਤੀ ਤ੍ਰਿਵੇਣੀ।" ਇਹ ਤਿੰਨੇ ਧਾਰਾਂ ਜ਼ਮੀਨ 'ਚੋਂ ਹੁਣ ਤੱਕ ਲਗਾਤਾਰ ਵਹਿੰਦੀਆਂ ਨੇ। ਇੱਥੇ ਗੁਰਦੁਆਰਾ ਤ੍ਰਿਵੇਣੀ ਸਾਹਿਬ, ਦੂਸਰਾ ਗੁਰਦੁਆਰਾ ਪੌੜ ਸਾਹਿਬ, ਤੀਜਾ ਗੁਰਦੁਆਰਾ ਗੁਰੂ ਕਾ ਲਾਹੌਰ, ਜਿੱਥੇ ਮਹਾਰਾਜ ਦੇ ਆਨੰਦ ਕਾਰਜ ਹੋਏ ਸਨ।
ਜਿੱਥੇ।
ਬਹੁਤ ਹੀ ਸੋਹਣੀ ਇਮਾਰਤ, ਅੱਜ ਕੱਲ੍ਹ ਸੰਗਤਾਂ ਉੱਥੇ ਦਰਸ਼ਨ ਕਰਨ ਆਉਂਦੀਆਂ ਹਨ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਅਖੀਰ ਤੱਕ ਸੁਣ ਕੇ ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।